ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੀ ਅਗਲੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਕੋਡਾ ਰਾਖਸ਼। ਕੋਚਿਨ ਤੋਂ ਗੁਰੂ ਜੀ ਤੇ ਭਾਈ ਮਰਦਾਨਾ ਆਂਧਰਾ ਪ੍ਰਦੇਸ਼ ਦੇ ਇੱਕ ਜੰਗਲ ਵਿੱਚ ਜਾ ਰਹੇ ਸਨ। ਜੰਗਲ ਦੇ ਲੋਕ ਖੇਤੀ ਵਗੈਰਾ ਨਹੀਂ ਕਰਦੇ ਸਨ ਅਤੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਹੀ ਨਿਰਬਾਹ ਕਰਦੇ ਸਨ। ਕਿਸੇ ਕਾਰਨ ਜੇ ਸ਼ਿਕਾਰ ਨਾ ਮਿਲੇ ਤਾਂ ਜੰਗਲ ਵਿੱਚੋਂ ਦਰੱਖਤਾਂ ਦੇ ਫਲ, ਪੱਤੇ ਆਦਿ ਖਾ ਕੇ ਹੀ ਗੁਜ਼ਾਰਾ ਕਰ ਲੈਂਦੇ ਸਨ ਅਤੇ ਕੱਪੜਿਆਂ ਦੀ ਥਾਂ ਚਮੜੇ ਨਾਲ ਸਰੀਰ ਢੱਕਦੇ ਸਨ। ਉਸ ਜੰਗਲ ਵਿੱਚ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ 2 ਦਿਨ ਤੱਕ ਖਾਣ ਨੂੰ ਕੁਝ ਨਾ ਮਿਲਿਆ। ਭਾਈ ਮਰਦਾਨੇ ਨੇ ਗੁਰੂ ਜੀ ਨੂੰ ਆਖਿਆ ਕਿ ਭੁੱਖ ਬਹੁਤ ਲੱਗੀ ਹੈ। ਗੁਰੂ ਜੀ ਨੇ ਕੁਝ ਚਿਰ ਧੀਰਜ ਕਰਨ ਦਾ ਉਪਦੇਸ਼ ਦਿੱਤਾ ਤਾਂ ਭਾਈ ਮਰਦਾਨਾ ਕੁਝ ਖਾਣ ਦੀ ਭਾਲ ਵਿੱਚ ਇੱਕ ਪਾਸੇ ਨੂੰ ਨਿਕਲ ਗਏ, ਜਿੱਧਰ ਕੋਡਾ ਰਾਖਸ਼ ਦਾ ਟਿਕਾਣਾ ਸੀ। ਕੋਡਾ ਰਾਖਸ਼ ਨੇ ਉਸ ਨੂੰ ਫੜ ਕੇ ਬੰਨ੍ਹ ਲਿਆ ਤੇ ਤਲ ਕੇ ਖਾਣ ਲਈ ਤੇਲ ਦੇ ਕੜਾਹੇ ਥੱਲੇ ਤੇਜ਼ ਅੱਗ ਬਾਲ ਦਿੱਤੀ। ਜਦੋਂ ਭਾਈ ਮਰਦਾਨਾ ਵਾਪਸ ਨਾ ਮੁੜਿਆ ਤਾਂ ਗੁਰੂ ਜੀ ਕੁਝ ਚਿਰ ਉਡੀਕਣ ਪਿੱਛੋਂ ਜਿੱਧਰ ਉਹ ਗਿਆ ਸੀ, ਉਸ ਪਾਸੇ ਵੱਲ ਚਲੇ ਪਏ। ਅੱਗੇ ਜਾ ਕੇ ਕੀ ਵੇਖਦੇ ਹਨ ਕਿ ਭਾਈ ਮਰਦਾਨੇ ਨੂੰ ਬੰਨ੍ਹਿਆ ਹੋਇਆ ਅਤੇ ਉਸ ਨੂੰ ਤਲ ਕੇ ਖਾਣ ਲਈ ਤੇਲ ਦੇ ਕੜਾਹੇ ਥੱਲੇ ਅੱਗ ਬਲ ਰਹੀ ਹੈ। ਗੁਰੂ ਜੀ ਦੇ ਉਸ ਥਾਂ ਜਾਣ ਦੀ ਦੇਰ ਸੀ ਕਿ ਸਾਰੀ ਖੇਡ ਉਲਟ ਪੈ ਗਈ। ਭਾਈ ਮਰਦਾਨਾ, ਜਿਸ ਨੂੰ ਮੌਤ ਦਾ ਡਰ ਖਾਈ ਜਾ ਰਿਹਾ ਸੀ, ਬੇਫਿਕਰ ਹੋ ਗਿਆ ਕਿ ਹੁਣ ਜਾਨ ਬਚ ਜਾਵੇਗੀ। ਕੋਡਾ ਰਾਖਸ਼ ਵੀ ਦਰਸ਼ਨ ਕਰਕੇ ਨਿਹਾਲ ਹੋਇਆ ਅਤੇ ਉਸ ਦੇ ਹੱਥੋਂ ਲੱਕੜਾਂ ਜੋ ਅੱਗ ਤੇਜ਼ ਕਰਨ ਲਈ ਲਿਆ ਰਿਹਾ ਸੀ, ਛੁੱਟ ਗਈਆਂ ਅਤੇ ਉਹ ਭਾਈ ਮਰਦਾਨਾ ਨੂੰ ਖੋਲ੍ਹਣ ਲਈ ਭੱਜਿਆ। ਤੇਲ ਦਾ ਕੜਾਹਾ ਵੀ ਠੰਡਾ ਹੋ ਗਿਆ। ਕੋਡਾ ਰਾਖਸ਼ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ, "ਮੈਨੂੰ ਬਖਸ਼ ਦਿਓ, ਮੇਰੇ ਪਾਸੋਂ ਬਹੁਤ ਵੱਡੀ ਭੁੱਲ ਹੋ ਗਈ ਹੈ।" ਗੁਰੂ ਜੀ ਨੇ ਆਖਿਆ, "ਅਸੀਂ ਸੈਂਕੜੇ ਮੀਲਾਂ ਦਾ ਸਫ਼ਰ ਕਰਕੇ ਤੈਨੂੰ ਤਾਰਨ ਵਾਸਤੇ ਤੇਰੇ ਪਾਸ ਆਏ ਹਾਂ, ਤੂੰ ਇਹ ਆਦਮਖੋਰ ਦੀ ਆਦਤ ਛੱਡ ਦੇ।" ਕੋਡਾ ਹੱਥ ਜੋੜ ਕੇ ਉੱਠ ਖਲੋਤਾ ਤੇ ਗੁਰੂ ਜੀ ਤੇ ਭਾਈ ਮਰਦਾਨੇ ਲਈ ਭੋਜਨ ਦਾ ਪ੍ਰਬੰਧ ਕਰਨ ਲੱਗਾ। ਭਾਈ ਮਰਦਾਨਾ ਭੋਜਨ ਛਕ ਕੇ ਪ੍ਰਸੰਨ ਚਿੱਤ ਹੋ ਗਏ। ਕੋਡਾ ਰਾਖਸ਼ ਨੇ ਵੀ ਆਦਮਖੋਰੀ ਕਰਨ ਤੋਂ ਤੋਬਾ ਕਰ ਦਿੱਤੀ ਤੇ ਗੁਰੂ ਜੀ ਦਾ ਨਿਮਰਤਾ ਸਹਿਤ ਧੰਨਵਾਦ ਕੀਤਾ। ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।